ਲੋ ਵੀ ਭਰਾਵੋ, ਅੱਜ ਆ ਗਏ ਆਪਾਂ ਬਠਿੰਡੇ ਏਰੀਏ ਦੇ ਪਿੰਡ ਚੁੰਘੇ ਕਲਾਂ। ਚੁੰਘੇ ਕਲਾਂ ਪਿੰਡ ਜਦੋਂ ਆਪਾਂ ਬਠਿੰਡੇ ਤੋਂ ਗਿੱਦੜਬਾਹਾ ਨੂੰ ਜਾਂਦੇ ਆ, ਰਸਤੇ ਦੇ ਪਿੰਡ ਵਿੱਚ ਪੈਂਦਾ ਹੈਗਾ ਬੱਲੂਆਣਾ। ਬੱਲੂਆਣੇ ਦੇ ਬਿਲਕੁਲ ਨਾਲ ਪਿੰਡ ਪੈਂਦਾ ਚੁੰਘੇ ਕਲਾਂ ਤੇ ਮੈਂ ਬਾਈ ਜਗਜੀਤ ਕੋਲੇ ਆਏ ਹੋਇਆ।
ਕੀ ਹਾਲ ਹੈ ਜੀ?
ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ ਜੀ।
ਤੇ ਬਾਈ ਕੋਲੇ ਦੋ ਨਿਊ ਹਾਲੈਂਡ ਨੇ ਤੇ ਦੋ ਅਰਜਨ ਨੇ।
ਹਾਂਜੀ।
ਕਿਹੜੇ ਟਰੈਕਟਰ ਤੋਂ ਸ਼ੁਰੂ ਕਰੀਏ ਬਾਈ ਫਿਰ?
ਅਰਜਨ ਤੋਂ ਸਟਾਰਟ ਕਰ ਰਹੇ ਹਾਂ ਜੀ।
ਅਰਜਨ ਤੋਂ।
ਹਾਂਜੀ।
ਕਿੰਨਾ ਮਾਡਲ ਆ ਇਹ?
ਇਹ ਦੋ ਹਜ਼ਾਰ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ ਆ, ਛੇ ਸੌ ਪੰਜ ਅਲਟਰਾ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਬੈਕ ਟਾਇਰ ਅੱਧੇ ਲਾ ਲਓ ਜੀ ਪੰਜਾਹ ਪਰਸੈਂਟ, ਅਗਲੇ ਟਾਇਰ ਸੱਤਰ ਤੋਂ ਅੱਸੀ ਪੈਸੇ ਜੀ।
ਚੱਲ ਚਲਾਵੇ ਦਾ ਕਿਵੇਂ ਆ?
ਇੰਜਨ ਗੇਅਰ ਦਾ ਪੂਰੀ ਫੁੱਲ ਗਾਰੰਟੀ ਹੈ, ਚੱਲ ਚਲਾਵੇ ਦਾ ਪੂਰਾ ਸਾਫ ਹੈ ਟਰੈਕਟਰ।
ਕੰਡੀਸ਼ਨ ਪੱਖੋਂ ਸਾਰਾ ਓਰੀਜਨਲ।
ਸਾਰਾ A to Z original ਆ ਜੀ।
ਰੇਟ ਕੀ ਆ ਬਾਈ ਇਹਦਾ?
ਇਹਦਾ ਤਿੰਨ ਲੱਖ ਤੇ ਦਸ ਹਜ਼ਾਰ ਰੁਪਏ ਜੀ।
ਮੌਕੇ ਤੇ ਕਿੰਨੇ ਦਾ ਦੇ ਦੇਂਗਾ?
ਤਿੰਨ ਲੱਖ ਰੁਪਏ ਦਾ ਦੇ ਦਾਂਗੇ ਜੀ।
ਤਿੰਨ ਲੱਖ ਦੇ ਵਿੱਚ ਹਲਕਾ ਫੁਲਕਾ ਮਾਨਤਾਨ ਮੌਕੇ ਤੇ ਕਰ ਦੇਂਗਾ।
ਕਰ ਦਿਆਂਗੇ ਜੀ।
ਤੇ ਜਿਹੜਾ ਇੱਧਰ ਖੜਾ ਹੈਗਾ ਮਹਿੰਦਰਾ ਪੰਜ ਸੌ ਪਚਵੰਜਾ ਪਾਵਰ ਪਲੱਸ ਸਤਵੰਜਾ ਐਚ ਪੀ ਵਾਲਾ, ਇਹ ਕਿੰਨਾ ਮਾਡਲ ਆ ਬਾਈ?
ਹਾਂਜੀ। ਹਾਂਜੀ ਹਾਂਜੀ। ਦੋ ਹਜ਼ਾਰ ਪੰਦਰਾਂ ਮਾਡਲ ਹੈ ਜੀ, ਹਰਿਆਣਾ ਨੰਬਰ ਹੈ ਜੀ।
ਦੋ ਹਜ਼ਾਰ, ਹਰਿਆਣਾ ਨੰਬਰ ਹੈ, ਐਨਓਸੀ ਮਿਲ ਜੂ।
ਹਾਂਜੀ ਹਾਂਜੀ।
ਤੇ ਇਹ ਕੰਡੀਸ਼ਨ ਪੱਖੋਂ ਕਿਵੇਂ ਆ?
ਸਾਰਾ A to Z original ਹੈ ਜੀ, ਸਾਰਾ ਹੀ ਟਰੈਕਟਰ ਸੀਲਡ ਹੈ ਜੀ।
ਅੱਛਾ, ਸਾਰਾ ਟਰੈਕਟਰ ਸੀਲਡ ਆ, ਸਾਰੇ ਓਰੀਜਨਲ ਆ।
ਹਾਂਜੀ।
ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਟਾਇਰ ਪਿਛਲੇ ਟਾਇਰ ਸੱਤਰ ਤੋਂ ਪਝੱਤਰ ਪੈਸੇ ਜੀ, ਅਗਲੇ ਟਾਇਰ ਪੰਤਾਲੀ ਤੋਂ ਪੰਜਾਹ ਪੈਸੇ ਜੀ।
ਇਹਦਾ ਰੇਟ ਕੀ ਆ?
ਇਹਦਾ ਤਿੰਨ ਲੱਖ ਤੇ ਨੱਬੇ ਹਜ਼ਾਰ ਜੀ।
ਤਿੰਨ ਲੱਖ ਨੱਬੇ ਹਜ਼ਾਰ। ਇਹ ਮੌਕੇ ਤੇ
ਇਹ ਤਿੰਨ ਲੱਖ ਤੇ ਪਝੱਤਰ ਹਜ਼ਾਰ ਦਾ ਦੇ ਦਾਂਗੇ ਜੀ।
ਸੱਤਰ ਦਾ ਦੇ ਦੀ।
ਸੱਤਰ ਦਾ ਕਰ ਦਿਆਂਗੇ ਜੀ।
ਤੇ ਜਿਹੜਾ ਇੱਧਰ ਆ ਗਿਆ ਨਿਊ ਹਾਲੈਂਡ ਪਲੱਸ ਤਿੰਨ ਸਪੀਡ ਆ ਬਾਈ, ਇਹ ਫੁੱਲ ਟੌਪ ਹੈ, ਦੋ ਹਜ਼ਾਰ ਬਾਰਾਂ ਮਾਡਲ ਆ, ਪਾਵਰ ਸਟੀਅਰਿੰਗ ਹੈ,
ਹਾਂਜੀ ਹਾਂਜੀ, ਫੁੱਲ ਟੌਪ ਹੈ ਜੀ। ਦੋ ਹਜ਼ਾਰ ਬਾਰਾਂ ਮਾਡਲ ਹੈ ਜੀ। ਪਾਵਰ ਸਟੀਅਰਿੰਗ ਹੈ ਜੀ, ਹਰਿਆਣਾ ਨੰਬਰ ਹੈ, ਐਨ ਓ ਸੀ ਮਿਲ ਜੂਗੀ।
ਐਨਓਸੀ ਮਿਲ ਜੂ। ਟੇਢੇ ਪੰਪ ਵਾਲਾ ਬਾਈ ਇਹ।
ਟੇਢੇ ਪੰਪ ਵਾਲਾ ਜੀ, ਜੈਨੂਅਨ ਪਲੱਸ ਹੈ, ਪਚਵੰਜਾ ਹਾਰਸ ਪਾਵਰ ਦਾ ਟਰੈਕਟਰ ਹੈ ਜੀ।
ਅੱਛਾ, ਜੈਨੂਅਨ ਪਚਵੰਜਾ ਹਾਰਸ ਪਾਵਰ ਦਾ। ਟਾਇਰਾਂ ਦੀ ਕੀ ਕੰਡੀਸ਼ਨ ਆ ਬਾਈ?
ਸੱਤਰ ਤੋਂ ਪਝੱਤਰ ਪੈਸੇ ਟਾਇਰ ਨੇ ਜੀ ਚਾਰੇ ਐਮ ਆਰ ਐਫ ਦੇ।
ਰੇਟ ਕੀ ਹੈ ਇਹਦਾ?
ਇਹਦਾ ਸਵਾ ਚਾਰ ਲੱਖ ਜੀ।
ਸਵਾ ਚਾਰ ਲੱਖ ਰੁਪਇਆ। ਡਿਸਕਾਊਂਟ ਕਿੰਨੇ ਦਾ ਕਰੇਂਗੇ ਇਹ ਚੋਂ?
ਇਹ ਚਾਰ ਲੱਖ ਤੇ ਦਸ ਹਜ਼ਾਰ ਰੁਪਏ ਦਾ ਦੇ ਦਾਂਗੇ ਜੀ।
ਦਸ ਹਜ਼ਾਰ ਹੋਰ ਕਰ ਦੇ, ਮੇਰੇ ਨਾਂ ਤਾਂ ਕਰ ਦੇ।
ਕੋਈ ਗੱਲ ਨਹੀਂ ਜੀ।
ਲੋ ਵੀ ਸੱਜਣੋ, ਪੂਰੇ ਚਾਰ ਲੱਖ ਦਾ ਇਹ ਬਣ ਜੂਗਾ। ਤੇ ਜਿਹੜਾ ਇੱਧਰ ਖੜਾ ਸਪੈਸ਼ਲ ਐਡੀਸ਼ਨ, ਟਾਇਰ ਤਾਂ ਬਿਲਕੁਲ ਨਵੇਂ ਅਪੋਲੋ ਦੇ ਪਿਛਲੇ ਤਾਂ, ਮੂਰਲੇ ਵੀ ਨਵੇਂ ਆ।
ਹਾਂਜੀ ਹਾਂਜੀ ਹਾਂਜੀ। ਮੂਰਲੇ ਵੀ ਨਵੇਂ ਜੀ, ਗੁੱਡੀਅਰ ਦੇ ਜੀ।
ਮੂਰਲੇ ਕਿਹੜੇ? ਗੁੱਡੀਅਰ ਦੇ। ਕੰਡੀਸ਼ਨ ਪੱਖੋਂ ਕਿਵੇਂ ਆ ਇਹ?
ਸਾਰਾ A to Z original ਹੈ ਜੀ। ਥੋੜਾ ਬਹੁਤਾ ਮਤਲਬ ਪੇਂਟ ਹੋ ਜਾਂਦਾ, ਜਿਵੇਂ ਕੋਈ ਮਗਰਾੜਾਂ ਵਗੈਰਾ ਹੋ ਗਿਆ ਕੋਈ, ਮੰਨ ਲਾ ਇੱਕ ਦੋ ਪਰਸੈਂਟ, ਬਾਕੀ A to Z ਸਾਰਾ ਦੱਸ ਕੇ ਦੇਵਾਂਗੇ ਜੀ।
ਮਤਲਬ ਜਿੰਨਾ ਕੁ ਹੋਇਆ ਉਹ ਦੱਸ ਕੇ ਦਵਾਂਗੇ।
ਬਾਕੀ ਸਾਰਾ tractor A to Z original ਹੈ, ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ, ਚੱਲ ਚਲਾਵੇ ਦਾ ਪੂਰਾ ਸਾਫ ਹੈ ਜੀ ਟਰੈਕਟਰ।
ਜੂਜੀ ਗੇਅਰ ਹੈ,
ਜੂਜੀ ਗੇਅਰ ਦੇ ਵਿੱਚ ਹੈ, ਫੁੱਲ ਟੌਪ ਮਾਡਲ ਹੈ ਜੀ, ਪਾਵਰ ਸਟੀਅਰਿੰਗ।
ਫੁੱਲ ਟੌਪ ਮਾਡਲ ਆ, ਪਾਵਰ ਸਟੀਅਰਿੰਗ ਆ, ਕਨੋਪੀ ਵਗੈਰਾ ਸਿਸਟਮ ਵਗੈਰਾ ਲੱਗਿਆ ਹੋਇਆ ਹੈਗਾ।
ਹਾਂਜੀ, ਹਰਿਆਣਾ ਨੰਬਰ ਹੈ ਜੀ, ਫਸਟ ਪਾਰਟੀ ਦਾ ਟਰੈਕਟਰ ਹੈ ਜੀ, ਪਹਿਲੇ ਮਾਲਕ ਦਾ, ਐਨ ਓ ਸੀ ਮਿਲ ਜੂਗੀ ਜੀ।
ਐਨਓਸੀ ਮਿਲ ਜੂ। ਰੇਟ ਕੀ ਹੈ ਇਹਦਾ?
ਇਹਦਾ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਜੀ।
ਪੰਜ ਲੱਖ ਤੇ ਨੱਬੇ ਹਜ਼ਾਰ। ਇਹ ਮੌਕੇ ਤੇ ਕਿੰਨੇ ਦਾ ਦੇ ਦੇਂਗਾ?
ਇਹ ਪੰਜ ਲੱਖ ਤੇ ਪਝੱਤਰ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ।
ਪੰਜ ਲੱਖ ਪਝੱਤਰ ਹਜ਼ਾਰ ਦੇ ਵਿੱਚੋਂ ਮਾਨਤਾਨ ਹਲਕਾ ਫੁਲਕਾ ਹੋ ਜੂ।
ਕਰ ਹੋ ਜੂਗਾ ਜੀ।
ਲੋ ਵੀ ਹੋ ਜੂਗਾ। ਤੇ ਪਿੰਡ ਚੁੰਘੇ ਕਲਾਂ, ਬਠਿੰਡੇ ਤੋਂ ਕਿੰਨਾ ਰਹਿ ਗਿਆ ਬਾਈ?
ਹਾਂਜੀ, ਬਠਿੰਡੇ ਤੋਂ ਵੀਹ ਕੁ ਕਿਲੋਮੀਟਰ ਪੈ ਜਾਂਦਾ ਜੀ,
ਤੇ ਇਧਰੋਂ ਗਿੱਦੜਬਾਹੇ ਤੋਂ, ਤੇ ਮਤਲਬ ਗਿੱਦੜਬਾਹੇ ਤੋਂ ਤੇ ਬਠਿੰਡੇ ਦੇ ਵਿਚਾਲੇ ਪਿੰਡ ਬੱਲੂਆਣਾ ਪੈਂਦਾ।
ਪੰਦਰਾਂ ਕਿਲੋਮੀਟਰ ਜੀ, ਸੈਂਟਰ 'ਚ ਰਹਿ ਜਾਂਦਾ ਜੀ, ਬੱਲੂਆਣੇ ਦੇ ਨਜ਼ਦੀਕ।
ਬੱਲੂਆਣੇ ਤੋਂ ਜਮਾ ਨਾਲ।
ਹਾਂਜੀ, ਪੰਜ ਕਿਲੋਮੀਟਰ ਜੀ।
ਬੱਲੂਆਣਾ ਕਿੰਨਾ ਕਿਲੋਮੀਟਰ ਹੈ ਉਰੋਂ? ਪੰਜ ਕਿਲੋਮੀਟਰ।
ਹਾਂਜੀ।
ਤੇ ਬਾਈ ਦਾ ਨੰਬਰ ਆ ਜਿਹੜਾ ਟਾਈਟਲ 'ਚ ਚੱਲੀ ਜਾਂਦਾ, ਤਾਂ ਕਰ ਲਿਓ ਸੰਪਰਕ ਜਿਨ੍ਹਾਂ ਨੇ ਚਾਹੇ ਨਿਊ ਹਾਲੈਂਡ ਲੈਣੇ ਆ ਚਾਹੇ ਅਰਜਨ ਲੈਣੇ ਆ।